ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਅਤੇ ਮੈਡੀਕਲ ਸਿੱਖਿਆ ਦੇ ਖੋਜ ਮੰਤਰੀ ਡਾਕਟਰ ਬਲਬੀਰ ਸਿੰਘ ਅੱਜ ਪਟਿਆਲਾ ਦੇ ਬਾਬਲਪੁਰ ਪੈਲੈਸ ਵਿਖੇ ਸਾਡੇ ਬਜ਼ੁਰਗ ਸਾਡਾ ਮਾਨ ਤੇ ਤਹਿਤ ਫਲੈਗਸ਼ਿਪ ਪ੍ਰੋਗਰਾਮ ਸੀਨੀਅਰ ਸਿਟੀਜ਼ਨ ਲਈ ਚਾਰੇ ਜ਼ਿਲ੍ਹਾ ਪ੍ਰਤੀ ਸਿਹਤ ਅਤੇ ਮੈਡੀਕਲ ਕੈਂਪ ਦਾ ਉਦਘਾਟਨ ਕਰਨ ਲਈ ਪਹੁੰਚੇ ਆ ਕੈਂਪ ਲਗਾਇਆ ਗਿਆ ਅੱਜ ਬੜੇ ਬੜੇ ਹਰੇਕ ਵਰਗੇ ਤੇ ਪਹੁੰਚੋਏ ਸਰਦੇ ਬਜ਼ੁਰਗ ਸਾਡਾ ਮਾਨ ਇਹ ਜਿਹੜਾ ਹੈਗਾ ਵਿਸ਼ੇਸ਼ ਉਪਰਾਲਾ ਹੈ ਜੀ ਸਮਾਜਿਕ ਸੁਰੱਖਿਆ ਤੇ ਸਿਹਤ ਤੇ ਬਾਲ ਵਿਕਾਸ ਵਿਭਾਗ ਵੱਲੋਂ ਸਾਡੇ ਮੰਤਰੀ ਸਾਹਿਬ ਜੀ ਡਾਕਟਰ ਗਜੀਤ ਜੀ ਮੇਰੇ ਕੋਲ ਹੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਔਰ ਅਰਵਿੰਦ ਕੇ ਜੀ ਸਾਹਿਬ ਜਿਹੜਾ ਰੋਕਾਂ ਦੇ ਦੌਰ ਸਟੈਪ ਤੱਕ ਲੈ ਕੇ ਸਾਰੀਆਂ ਸਰਵਿਸਿਜ਼ ਇਹਦੇ ਵਿੱਚ ਜਿੰਨੇ 60 ਪਲੱਸ ਆਪਸ ਇਹਦੇ ਵਿੱਚ ਜੰਗ ਬੰਦੇ ਵੀ ਆਏ ਆ ਬੜੀ ਅੱਛੀ ਗੱਲ ਹੈ ਔਰ ਜਿਹੜੀ ਆ ਔਰਤਾਂ ਦੀ ਜਿਹੜੀ ਗਿਣਤੀ ਹੈ ਉਤ ਸੇਖ ਲਓ ਵੀ ਓਵਰ ਵੈਲਮਿੰਗ ਹੈ 80 85% ਔਰਤਾਂ ਆਈਆਂ ਔਰ ਮੈਨੂੰ ਲੱਗਦਾ ਵੀ ਸੈਕਟਰੀ ਤੋਂ ਵੀ ਉੱਪਰ ਹਜ਼ਾਰਾਂ ਦੀ ਗਿਣਤੀ ਇੱਥੇ ਪਹੁੰਚ ਗਈ ਹੈ ਤ੍ਰਿਪੁਰੀ ਦੇ ਵਿੱਚ ਬਹੁਤ ਰਾਸ਼ਾ ਲੋਕਾਂ ਦਾ ਔਰ ਲੋਕ ਸਾਰੇ ਆਪਣੇ ਚੈੱਕਅਪ ਵੀ ਕਰਾ ਰਹੇ ਆ ਬਲੱਡ ਪ੍ਰੈਸ਼ਰ 슈ਗਰ ਗੋਡਿਆਂ ਦਾ ਦੰਦਾਂ ਦਾ ਔਰ ਸਾਰੇ ਸਿਸਟਮ ਜਿਹੜੇ ਹੈਗੇ ਤੇ ਚੈਲੋਪੈਥੀ ਆਯੁਰਵੈਦ ਆ ਹੋਮਿਓਪੈਥੀ ਔਰ ਲੋਕਾਂ ਦੇ ਸਾਰੇ ਚੈੱਕਅਪ ਵੀ ਹੋ ਰਹੇ ਆ ਉਹਨਾਂ ਨੂੰ ਦਵਾਈ ਵੀ ਦਿੱਤੀ ਜਾ ਰਹੀ ਆ ਮੌਕੇ ਦੇ ਉੱਤੇ ਔਰ ਨਾਲ ਯੋਗਾ ਵੀ ਸਿਖਾਇਆ ਜਾ ਰਿਹਾ ਜਾਣਕਾਰੀ ਵੀ ਦਿੱਤੀ ਜਾ ਰਹੀ ਆ ਇਹ ਬੜਾ ਅੱਛਾ ਪ੍ਰੋਗਰਾਮ ਆ ਜੀ ਸਾਡੇ ਮਾਰਯੋਗ ਮੁਖੰਤੀ ਸਾਹਿਬ ਦਾ ਪੰਜਾਬ ਸਰਕਾਰ ਦਾ ਕਿ ਜਿਹੜੇ ਸਾਡੇ ਬਜ਼ੁਰਗ ਆ ਉਹ ਇਹਦਾ ਇੱਕ ਮੈਸੇਜ ਵੀ ਜਾਂਦਾ ਜੰਗਲ ਜਨਰੇਸ਼ਨ ਦੇ ਵਿੱਚ ਵੀ ਸਾਡੇ ਜਿਹੜੇ ਬਜ਼ੁਰਗ ਆ ਅਸੀਂ ਉਹਨਾਂ ਦੇ ਅਸ਼ੀਰਵਾਦ ਨਾਲ ਹੀ ਇੱਥੇ ਤੱਕ ਪਹੁੰਚਿਆ ਤੇ ਸਾਡੇ ਜਿਹੜੇ ਬੱਚੇ ਆ ਸਾਡੇ ਉਹ ਵੀ ਬਹੁਤ ਇੰਪੋਰਟੈਂਟ ਹੈ ਤੇ ਇਹਦੇ ਚ ਖੁਸ਼ੀ ਦੀ ਗੱਲ ਇਹ ਆ ਵੀ ਜਿਹੜੇ ਜਿਆਦਾ ਬਜ਼ੁਰਗ ਆ ਉਹਨਾਂ ਦੇ ਬੱਚੇ ਨਾਲ ਆਏ ਉਹਨੂੰ ਲੈ ਕੇ ਕਿਸੇ ਦਾ ਪੋਤਾ ਆ ਕਿਸੇ ਦੀ ਪੋਤੀ ਆ ਦੋਤਾ ਦੋਤੀ ਜਾਂਤੇ ਜਾਂਦੇ ਬੱਚੇ ਬੇਟੇ ਲੈ ਕੇ ਆਏ ਆ ਸੋ ਇਹਦੇ ਨਾਲ ਇੱਕ ਫੈਮਿਲੀ ਬੌਂਡ ਵੀ ਸਟਰੋਂਗ ਹੋਏਗਾ ਔਰ ਜਿਹੜੇ ਸਾਡੇ ਬਜ਼ੁਰਗ ਆ ਉਹ ਮਾਣ ਮਹਿਸੂਸ ਕਰ ਰਹੇ ਆ ਵੀ ਸਾਡ ਨੂੰ ਜਿਹੜੇ ਪਹਿਲੀ ਵਾਰੀ ਸਰਕਾਰ ਆ ਜਿਹਨੇ ਸਾਡਾ ਇਸ ਤਰ੍ਹਾਂ ਸਾਡਾ ਸਾਡਾ ਹਾਲ ਪੁੱਛਿਆ ਸਾਡਾ ਮਤਲਬ ਕਰ ਰਿਹਾ ਔਰ 10 ਜਿਹੜਾ ਲੱਖ ਦਾ ਬੀਮਾ ਹੈਗਾ ਉਹਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਅੱਛਾ ਆਏਗਾ ਔਰ ਲੋਕ ਇੱਕ ਸੈਂਸ ਆਫ ਸਿਕਿਉਰਿਟੀ ਜਿਹੜੀ ਲੋਕਾਂ ਦੇ ਵਿੱਚ ਆਈ ਹੈ ਡਾਕਟਰ ਰਜਿੰਦਰਾ ਹਸਪਤਾਲ ਦੇ ਵਿੱਚ ਕੁਝ ਸਵਾਲ ਖੜੇ ਕਰ ਰਹੇ ਨੇ ਕਿ ਦਵਾਈਆਂ ਨਹੀਂ ਮਿਲਦੀਆਂ ਵੀ ਆ ਗਈਆਂ ਕਈ ਦੂ ਦੇਖੋ ਉਹਦੇ ਚ ਦੋ ਦੋ ਤਿੰਨ ਕੰਪੋਨੈਂਟ ਹੈ ਇੱਕ ਤਾਂ ਹੈਗਾ ਸਾਡੀ ਜਿਹੜੀ ਫ੍ਰੀ ਡਰਗ ਇਨੀਸ਼ੀਏਟਿਵ ਆ ਉਹ ਸਾਡੇ ਜਿਹੜੇ ਆਮ ਆਦਿ ਕਲੀਨਿਕਾਂ ਜਿੱਥੋਂ ਹੁਣ ਤੱਕ 5.5 ਕਰੋੜ ਤੋਂ ਜ਼ਿਆਦਾ ਲੋਕ ਇਲਾਜ ਕਰਾ ਚੁੱਕੇ ਆ ਉੱਥੇ ਸਾਰੀ ਦਵਾਈ ਫ੍ਰੀ ਮਿਲਦੀ ਆ ਜਿਹੜੀ ਸਾਡੀ ਸੈਕੰਡਰੀ ਕੇਅਰ ਆ ਉਹਦੇ ਵਿੱਚ ਜਿਹੜਾ ਹੈਗਾ ਸਾਰੇ ਦਵਾਈ ਫ੍ਰੀ ਮੇਰੇ ਲਈ ਜਿੱਤੇ ਜ਼ਿਲ੍ਹਾ ਹਸਪਤਾਲ ਸਬਡਿਵੀਜ਼ਨ ਹਸਪਤਾਲ ਤੇ ਕਮਿਊਨਿਟੀ ਹੈਲਥ ਸੈਂਟਰ ਆਉਂਦੇ ਆ ਤੀਜਾ ਹੈਗਾ ਟ੍ਰੀ ਸੇ ਕੇਅਰ ਜਿਵੇਂ ਰਜਿੰਦਰਾ ਹਸਪਤਾਲ ਹੈ ਉਹਦੇ ਸਾਡੇ ਬੰਦੇ ਪੰਜਾਬ ਤੋਂ ਬਾਹਰੋਂ ਵੀ ਬਹੁਤ ਆਉਂਦੇ ਆ ਉਹਦੇ ਚ ਆਪੀਟੀ ਦੀ ਮੈਡੀਸਨ ਫ੍ਰੀ ਨਹੀਂ ਆ ਲੇਕਿਨ ਹੁਣ ਜਿਹੜੇ ਪੰਜਾਬ ਦੇ ਜਿਹੜੇ ਇੰਡੋਰ ਆ ਚਾਹੇ ਕੋਈ ਐਮਰਜੈਂਸੀ ਹੋਵੇ ਕਿਸੇ ਵਾਰਡ ਚ ਆਪਰੇਸ਼ਨ ਹੋਣਾ ਕਿਸੇ ਦੀ ਡਿਲੀਵਰੀ ਹੋਣੀ ਹੈ ਸੀਜ਼ੀਅਰियन ਹੋਣਾ ਜਿਹੜਾ ਗੋਡਿਆਂ ਦਾ ਆਪਰੇਸ਼ਨ ਹੋਣਾ ਉਹਦੇ ਲਈ ਸਾਰੇ ਟੈਸਟ ਸਾਰੇ ਡਾਇਗਨੋਸਟਿਕ ਸਾਰੇ ਜਿਹੜੀਆਂ ਦਵਾਈਆਂ ਔਰ ਸਾਰਾ ਜਿੰਨਾ ਇੰਜੋਰ ਦਾ ਸਾਰਾ ਖਰਚਾ ਉਹਦੇ ਫ੍ਰੀ ਆ ਜਿਹੜੇ 10 ਲੱਖ ਦਾ ਆਪਣਾ ਕਾਰਡ ਬਣਾ ਕੇ ਲੈ ਜਾਓ ਉੱਥੇ ਮੌਕੇ ਤੇ ਕਾਰਡ ਬਣਦਾ ਹੁਣ ਪੰਜਾਬ ਦੇ ਲੋਕ ਇਹ ਨਹੀਂ ਕਹਿ ਸਕਦੇ ਹਾਂ ਜਿਹੜੇ ਪੰਜਾਬ ਤੋਂ ਬਾਹਰੋਂ ਆਏ ਆ ਉਹਨਾਂ ਨੂੰ ਦਵਾਈ ਖੁੱਦ ਨਹੀਂ ਪੈਗੀ ਉਹਨਾਂ ਦਾ ਵੀ ਅਸੀਂ ਇਲਾਜ ਕਰ ਰਹੇ ਹਾਂ ਉਹਨਾਂ ਨੂੰ ਦਵਾਈ ਖੁੱਦ ਨਹੀਂ ਪੈਗੀ ਨਾਲ ਹੈ ਬੀਜੇਪੀ ਲਗਾਤਾਰੀ ਟਿੱਪਣੀਆਂ ਕਰ ਰਹੀ ਹੈ ਕਿ ਜੇ ਰਵਦੀਰ ਪਿੱਟੂ ਗਦਾਰ ਕਿਹਾ ਜਾ ਰਿਹਾ ਤੇ ਡਾਕਟਰ ਗਾਂਧੀ ਕੀ ਨੇ ਦੇਖੋ ਜਦੋਂ ਆਪਾਂ ਕੋਈ ਬੰਦਾ ਗੱਲ ਕਰਦਾ ਨਾ ਜੀ ਉਹਦੀ ਜੇ ਭਾਸ਼ਾ ਠੀਕ ਨਾ ਹੋਵੇ ਅਸੀਂ ਉਹਨੂੰ ਕਹਿੰਦੇ ਆ ਵੀ ਤੂੰ ਅਨਪਾਰਲੀਮੈਂਟਰੀ ਭਾਸ਼ਾ ਨਹੀਂ ਬੋਲਦਾ ਮੈਨੂੰ ਤਾਂ ਹੈਰਾਨੀ ਆ ਵੀ ਕਾਂਗਰਸ ਅੱਡੀ ਪੁਰਾਣੀ ਬੰਦੀ ਔਰ ਇਹਨਾਂ ਦੇ ਬੰਦੇ ਚਾਹੇ ਚਾਹੇ ਇਹਨਾਂ ਦੇ ਬਿੱਟੂ ਜੀ ਹੋਣ ਚਾਹੇ ਬਾਜਬਾ ਜੀ ਹੋਣ ਇਹਨਾਂ ਦੇ ਵੱਲੋਂ ਸਾਰੀ ਉਮਰ ਲੱਗ ਗਈ ਪੋਲਿਟਿਕਸ ਦੇ ਵਿੱਚ ਇਹ ਤਿੰਨ ਤਿੰਨ ਚਾਰ ਚਾਰ ਵਾਰੀ ਐਮਪੀ ਐਮਐਲਏ ਮਿਨਿਸਟਰ ਰਹਿ ਚੁੱਕੇ ਆ ਔਰ ਸਿਰਫ ਤੇ ਸਿਰਫ ਵਾਦਜਵਾਨੀ ਕਰਦੇ ਆ ਜਿਹੜੀ ਪੋਲਿਟਿਸ਼ਨ ਨੂੰ ਗੱਲ ਕਰਨੀ ਚਾਹੀਦੀ ਆ ਜੇ ਤੁਸੀਂ ਸਰਕਾਰ ਨੂੰ ਪ੍ਰਿੰਸਾਈਜ਼ ਕਰਨਾ ਤਾਂ ਸਰਕਾਰ ਦੀਆਂ ਪਾਲਿਸੀਜ਼ ਨੂੰ ਕ੍ਰਿਟਿਸਾਈਜ਼ ਕਰੋ ਸਰਕਾਰ ਦੇ ਕੰਮ ਨੂੰ ਕ੍ਰਿਟਿਸਾਈਜ਼ ਕਰੋ ਉਹਦੇ ਵਿੱਚ ਕੋਈ ਨੁਕਸ ਲੱਭੋ ਉਹ ਇਹਨਾਂ ਨੂੰ ਲੱਭਦਾ ਨਹੀਂ ਜੀ ਐਜੂਕੇਸ਼ਨ ਦੇ ਵਿੱਚ ਪੰਜਾਬ ਪਹਿਲੇ ਇਸ ਦੇ ਵਿੱਚ ਪੰਜਾਬ ਪਹਿਲੇ ਨੰਬਰ ਤੇ ਆ ਨੌਕਰੀਆਂ ਦੇਣ ਪੰਜਾਬ ਪਹਿਲੇ ਨੰਬਰ ਤੇ ਆ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਉਣ ਲਈ ਸਿੱਧੀ ਬਜਾਈ ਤੇ ਪੈਸੇ ਦੇਣ ਲਈ ਪੰਜਾਬ ਪਹਿਲੇ ਨੰਬਰ ਚ ਟੋਲ ਪਲਾਜ਼ਾ ਲਾਉਂਦੇ ਹੁੰਦੇ ਸੀ ਅਸੀਂ ਉਹਨਾਂ ਨੂੰ ਖਤਮ ਕਰ ਰਹੇ ਹਾਂ ਤੇ ਇਹ ਗਵਰਨਮੈਂਟ ਦੀ ਕਿਸੇ ਵੀ ਪਾਲਿਸੀ ਨੂੰ ਕ੍ਰਿਟਿਸਾਈਜ਼ ਨਹੀਂ ਕਰ ਪਾ ਰਹੇ ਤੇ ਇਸ ਕਰਕੇ ਫਿਰ ਉਹਨੇ ਮਤਲਬ ਜੋ ਹੁੰਦਾ ਨਾ ਵੀ ਜਿਵੇਂ ਜਿਹੜਾ ਬੰਦਾ ਹੁੰਦਾ ਫਿਰ ਕੱਪੜੇ 파ੜਨ ਤੇ ਆ ਜਾਂਦਾ ਇਹ ਹੁਣ ਕੱਪੜੇ 파ੜਨ ਤੇ ਆ ਗਿਆ ਬਹੁਤ ਮਾੜੀ ਗੱਲ ਹੈ ਜੋ ਇਹਨਾਂ ਨੇ ਬਿਆਨ ਦਿੱਤਾ ਬਾਜਪਾ ਜੀ ਨੇ ਜੋਣਾ ਦੇ ਪ੍ਰਧਾਨ ਨੇ ਬਿਆਨ ਦਿੱਤਾ ਉਸ ਤੋਂ ਵੀ ਮਾਰਾ ਗੱਲ ਪ੍ਰੋਟੈਸਟ ਕੀਤਾ ਗਿਆ ਹੈ ਆਮ ਆਦਮੀ ਪਾਰਟੀ ਨੂੰ ਕੌਂਟਰ ਦੇਖੋ ਕਾਂਗਰਸ ਦੇ ਖਿਲਾਫ ਨਹੀਂ ਉਹ ਬਾਜਬਾ ਜੀ ਔਰ ਜਿਹੜੇ ਅੰਨਾ ਦੇ ਕੈਪਟਨ ਆਪਣੇ ਅਮਰਿੰਦਰ ਸਿੰਘ ਜੀ ਰਾਜ ਅਮਰਿੰਦਰ ਸਿੰਘ ਕਹਿੰਦੀ ਬੱਦਜਵਾਨੀ ਦੇ ਖਿਲਾਫ ਐਜ਼ ਪਰਸੇ ਪਾਰਟੀ ਦੇ ਖਿਲਾਫ ਪ੍ਰੋਸੈਸ਼ਨ ਸਾਡਾ ਪ੍ਰੋਟੈਸਟ ਨਹੀਂ ਆ ਇਹ ਇਹਨਾਂ ਦੇ ਖਿਲਾਫ ਵੀ ਪ੍ਰੋਟੈਸਟ ਨਹੀਂ ਇਹਨਾਂ ਦੀ ਬੱਦਜਵਾਨੀ ਦੇ ਖਿਲਾਫ ਹੈ ਉਹ ਮੈਨੂੰ ਲੱਗਦਾ ਉਹ ਤੁਸੀਂ ਵੀ ਸਾਰੇ ਸਮਝਦੇ ਹੋ ਮਤਲਬ ਕੋਈ ਕਿਸੇ ਬੰਦੇ ਨੇ ਵੀ ਮੈਂ ਜਿੰਨੇ ਮੀਡੀਆ ਤੇ ਡਿਸਕਸ਼ਨ ਸੁਣੀ ਆ ਉਹਨਾਂ ਨੇ ਸਾਰਿਆਂ ਨੇ ਕਿਹਾ ਵੀ ਇਹ ਬੋਲਬਾਣੀ ਤਾਂ ਅਨਐਕਸੈਪਟੇਬਲ ਹੈ ਤਰੀਕ ਨੇ ਡੀ ਐਡਿਕਸ਼ਨ ਪ੍ਰੋਗਰਾਮ ਦੇ ਵਿੱਚ 2025 ਰੂਲਸ ਅਮੈਨਿਫੈਕਚਰ ਕੀਤੇ ਗਏ ਆ ਸਰ ਉਹ ਲਾਗੂ ਹੋ ਗਏ तकरीबन तकरीबन ਹੋ ਗਿਆ ਜੀ ਅਸੀਂ ਤਾਂ ਉਸ ਨੂੰ ਇੱਕ ਸਟੈਪ ਅੱਗੇ ਚੱਲਦੇ ਆ ਅਸੀਂ ਉਹਨੂੰ ਡੀ ਕ੍ਰਿਮੀਨਲਾਈਜ਼ ਕਰਤਾ ਪਹਿਲੀ ਸਟੇਟ ਆ ਜਿਹੜਾ ਡੀ ਕ੍ਰਿਮੀਨਲਾਈਜ਼ ਕੀਤਾ ਪਹਿਲੀ ਸਟੇਟ ਆ ਜਿਹੜੀ ਕਿ ਕਹਿ ਰਹੀ ਆ ਵੀ ਖਾਲੀ ਡੀ ਐਡਿਕਸ਼ਨ ਕਰਨਾ ਸਭ ਨਹੀਂ ਸਕਦੀ ਆ ਉਹਦੇ ਨਾਲ ਸਕਿੱਲ ਡਿਵੈਲਪਮੈਂਟ ਹੋਣੀ ਚਾਹੀਦੀ ਆ ਏਪਲੋਇਮੈਂਟ ਜਨਰੇਸ਼ਨ ਹੋਣੀ ਚਾਹੀਦੀ ਆ ਉਹਦੇ ਨਾਲ ਲਿੰਕਡ ਹੋਣਾ ਚਾਹੀਦਾ ਸੋ ਅਸੀਂ ਬਹੁਤ ਸਾਰੇ ਨਵੇਂ ਇਨੀਸ਼ੀਏਟਿਵ ਲਾਏ ਆ ਕਾਉਂਸਲਰਸ ਰੱਖ ਰਹੇ ਆ ਜਿਨ੍ਹਾਂ ਨੇ ਵੀ ਸ਼ੁਰੂ ਕਰਨੇ ਆ ਅਸੀਂ ਜਿਹ ਨੇ ਨਿੱਜੀ ਹਸਪਤਾਲਾਂ ਦੇ ਪੰਜਾਬ ਵਾਸਤੇ ਅੱਜ ਦੀ ਰੇਟ ਦੇ ਵਿੱਚ ਕੋਈ ਲੈਸਸ ਨਹੀਂ ਚਾਹੀਦਾ ਉਹਨਾਂ ਨੂੰ ਸਿਰਫ ਆਪਣੀ ਜਿਹੜੀ ਉਹਨਾਂ ਨੇ ਸਾਰਾ ਖਰਚਾ ਆਪ ਕਰਨਾ ਹੁੰਦਾ ਡਾਕਟਰ ਦੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ ਕਿ ਅੱਜ ਦੀ ਰੇਟ ਦੇ ਵਿੱਚ ਪੰਜਾਬ ਦੇ ਵਿੱਚ ਸੰਸ ਨਹੀਂ ਹੈ ਜਿਹੜੇ ਨਿੱਜੀ ਹਸਪਤਾਲ ਹੈ ਉਹਦੇ ਵਿੱਚ ਅਸੀਂ ਜਿਹੜੇ ਐਂਟਰਪ੍ਰਨਰ ਹੈਗੇ ਆ ਬਹੁਤ ਸਾਰੇ ਮੈਡੀਕਲ ਕਾਲਜ ਖੁੱਲ ਰਹੇ ਆ ਪਬਲਿਕ ਸੈਕਟਰ ਦੇ ਵਿੱਚ ਬਹੁਤ ਸਾਰੇ ਜਿਹੜੇ ਵੱਡੇ ਵੱਡੇ ਹਸਪਤਾਲ ਆ ਰਹੇ ਆ ਉਹ ਜਿਹੜੀ ਸਾਡੀ ਗੌਰਮੈਂਟ ਦੀ ਜਿਹੜੀ ਲਿਬਰਲਾਈਜ਼ਡ ਪਾਲਿਸੀ ਆ ਉਹਦਾ ਰਿਜ਼ਲਟ ਆ ਕਿ ਉਹਦੇ ਚ ਇਨਵੈਸਟਮੈਂਟ ਹੈਲਥ ਸੈਕਟਰ ਦੇ ਵਿੱਚ ਬਹੁਤ ਆ ਰਹੀ ਆ ਮੈਡੀਕਲ ਕਾਲਜ ਆ ਰਹੇ ਆ ਨਵੇਂ ਹਸਪਤਾਲ ਆ ਰਹੇ ਆ ਅਸੀਂ ਆਪਣੇ ਹਸਪਤਾਲ ਨੂੰ ਪ੍ਰਾਈਵੇਟ ਦੇ ਬਰਾਬਰ ਦਾ ਬਣਾ ਰਹੇ ਆ ਸਾਡਾ ਜਿਹੜਾ ਪੰਜਾਬ ਇੰਸਟੀਚਿਊਟ ਆ ਆ ਲਿਵਰ ਐਂਡ ਬਿਓਲੋਜੀ ਸਾਇੰਸਸ ਹੈ ਉਹ ਇੱਕੋ ਹੀ ਸਰਕਾਰੀ ਹਸਪਤਾਲ ਆ ਜਿਹਦੇ ਵਿੱਚ ਲਿਵਰ ਟ੍ਰਾਂਸਪਲੈਂਟ ਸ਼ੁਰੂ ਹੋ ਗਿਆ ਬਹੁਤ ਜਲਦੀ ਅਸੀਂ ਕਿਡਨੀ ਟ੍ਰਾਂਸਪਲੈਂਟ ਸ਼ੁਰੂ ਕਰਨ ਜਾ ਰਹੇ ਆ ਇਸੇ ਤਰ੍ਹਾਂ ਲੇਡੀਜ਼ ਨੂੰ ਜਿਹੜਾ ਹੈ ਕਿ ਉਹਨਾਂ ਦੇ ਬੱਚਾ ਨਹੀਂ ਹੁੰਦਾ ਆਈਵੀਐਫ ਆ ਉਹ ਉਹ ਕਾਮਰਸ਼ਲ ਸੈਕਟਰ ਚ ਉਹ ਪ੍ਰਾਈਵੇਟ ਤੋਂ ਮਤਲਬ ਕਿਸੇ ਵੀ ਚੱਕਰ ਨਾਲ ਘਟਿਆ ਨਹੀਂ ਹੋਣਾ ਚਾਹੀਦਾ ਬਰਾਬਰ ਹੋਣਾ ਚਾਹੀਦਾ ਹਾਂ ਡਿਊਡੈਕਸ਼ਨ ਸੈਂਟਰ ਜਿਹੜਾ ਹੈਗਾ ਉਹ ਹਾਈ ਕੋਰਟ ਦਾ ਉੱਤੇ ਸਟੇ ਹੈਗਾ ਉਹ ਅਸੀਂ ਹਾਈ ਕੋਰਟ ਦੇ ਵਿੱਚ ਸਾਡਾ ਨੂੰ ਲੱਗਦਾ ਕੇਸ ਡਿਸਾਈਡ ਹੋਣਾ ਅਸੀਂ ਚਾਹੁੰਦੇ ਆਂ ਵੀ ਉਹਨਾਂ ਨੂੰ ਜਿਹੜੀ ਬਰੋਕਰੀ ਖਤਮ ਹੋਵੇ ਜਿਹੜੇ ਕੁਆਲੀਫਾਈਡ ਡਾਕਟਰ ਆ ਅਸੀਂ ਉਹਨਾਂ ਨੂੰ ਉਹਨਾਂ ਵਾਸਤੇ ਲਿਬਰਲ ਪਾਲਿਸੀ ਲੈ ਕੇ ਆਏ ਆ ਬਹੁਤ سارے ਡਾਕਟਰਸ ਹੈਗੇ ਜਿਨ੍ਹਾਂ ਨੇ ਕਿਹਾ ਵੀ ਅਸੀਂ 2 ਘੰਟੇ ਪ੍ਰੋ ਬੋਨੋ ਅਸੀਂ ਫ੍ਰੀ ਸੇਵਾ ਦੇਵਾਂਗੇ ਸਰਕਾਰ ਨੂੰ ਚਾਹੇ ਅਸੀਂ ਜ਼ਿਲ੍ਹੇ ਚ ਲਈਏ ਜਾਂ ਅਸੀਂ ਆਪਣੇ ਦਿੱਤੇ ਸਾਡੇ ਕੋਲ ਸੈਕਟਰਸ ਨਹੀਂ ਆ ਸਬਡਿਵੀਜ਼ਨ ਹਸਪੀਟਲ ਛੋਟੇ ਸਾਰਾ ਚਰਾਜਪੁਰ 500 ਚ ਨਾਪੇ ਜਾਂ ਮਾਨੋ ਕਿਸੇ ਕਿਸੇ ਵੀ ਜਿਹੜਾ ਟਾਇਰ 2 ਜਾਂ ਟਾਇਰ 3 ਸਿਟੀ ਚ ਲਈਏ ਉਹ ਸਾਨੂੰ 2 ਘੰਟੇ ਸਰਵਿਸ ਦੇਣਗੇ ਇਹ ਲੀਓ ਆਫ ਦੈਟ ਅਸੀਂ ਉਹਨਾਂ ਨੂੰ ਆਪਣੇ ਡਿਟ੍ਰਿਕਟ ਸੈਂਟਰ ਨਾਲ ਆਪਣੇ ਰੀਅਰ ਸੈਕਟਰ ਨਾਲ ਅਟੈਚ ਕਰ ਦਾਂਗੇ ਜਿੱਥੇ ਜਾ ਕੇ ਉਹ ਮਰੀਜ਼ਾਂ ਦੀ ਦੇਖਭਾਲ ਵੀ ਕਰ ਸਕਦੇ ਆ ਤੇ ਇਨ ਲੀਓ ਆਫ ਦੈਟ ਅਸੀਂ ਉਹਨਾਂ ਨੂੰ ਡਿਸਪੈਸਿਵ ਰਾਈਟਸ ਦੇ ਦਾਂਗੇ ਇਹ ਸਬਜੈਕਟ ਟੂ ਦਾ ਅਪਰੂਵਲ ਫਰਮ ਦਾ ਮਾਨਯੋਗ ਹਾਈ ਕੋਰਟ ਸਰ ਮੇਰੇ